ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਪਾਸੇ ਤਾਂ ਇਹ ਕੰਟਰੋਵਰਸੀ ਚੱਲ ਰਹੀ ਹੈ ਕਿ ਭਾਰਤ ਤੇ ਪਾਕਿਸਤਾਨ ਦਾ ਮੈਚ ਨਹੀਂ ਹੋਣਾ ਚਾਹੀਦਾ ਸੀ, ਜਦੋਂ ਕਿ ਅਸੀਂ ਬਾਕੀ ਗੱਲਾਂ ਜਿਹੜੀਆਂ ਨੇ ਪਾਕਿਸਤਾਨ ਨਾਲੋਂ ਸੰਬੰਧ ਤੋੜੇ ਨੇ, ਜਦੋਂ ਮੋਦੀ ਸਾਹਿਬ ਨੇ ਕਹਿ ਹੀ ਦਿੱਤਾ ਕਿ खून और पानी एक साथ नहीं बह सकते, ਇਹ ਫਿਰ ਖੂਨ ਤੇ ਖੇਲ ਇੱਕ ਸਾਥ ਕਿਵੇਂ ਹੋ ਸਕਦਾ? ਇਹ ਗੱਲਾਂ ਚੱਲ ਰਹੀਆਂ ਨੇ। ਵਿਰੋਧੀ ਧਿਰਾਂ ਨੇ ਬਹੁਤ ਵੱਡੇ ਪੱਧਰ ਤੇ ਵਿਰੋਧ ਕੀਤਾ। ਕਈ ਥਾਵਾਂ ਤੇ ਤਾਂ ਜਿਹੜੇ ਟੈਲੀਵਿਜ਼ਨ ਸੈੱਟ ਵੀ ਤੋੜੇ ਗਏ ਔਰ ਪ੍ਰਦਰਸ਼ਨ ਵੀ ਹੋਏ ਵੀ ਇਹ ਮੈਚ ਨਹੀਂ। ਚਲੋ ਮੈਚ ਹੋ ਗਿਆ, ਇੰਡੀਆ ਜਿੱਤ ਗਿਆ, ਇਹ ਖੁਸ਼ੀ ਦੀ ਗੱਲ ਹੈ। ਪਰ ਇਸ ਕੰਟਰੋਵਰਸੀ ਦੇ ਵਿੱਚ ਇੱਕ ਹੋਰ ਫੈਸਲਾ ਆ ਗਿਆ ਜਿਹੜਾ ਸਿੱਖਾਂ ਨੂੰ ਬਹੁਤ ਨਿਰਾਸ਼ ਕਰਦਾ। ਉਹ ਫੈਸਲਾ ਹੈ ਕਿ ਜਿਹੜੇ ਜੱਥਾ ਪਾਕਿਸਤਾਨ ਜਾਂਦਾ ਨਾ ਨਨਕਾਣਾ ਸਾਹਿਬ, ਗੁਰੂ ਨਾਨਕ ਦੇਵ ਸਾਹਿਬ ਦੇ ਜਿਹੜੇ ਪ੍ਰਕਾਸ਼ ਪੁਰਬ ਦੇ ਸੰਬੰਧ 'ਚ, ਉਸ ਨੂੰ ਰੋਕ ਦਿੱਤਾ ਗਿਆ। ਯੂਪੀ, ਉੱਤਰਾਖੰਡ, ਪੰਜਾਬ, ਦਿੱਲੀ, ਹਰਿਆਣਾ, ਜਿੱਥੇ ਵੀ ਸਿੱਖ ਬੈਠੇ ਨੇ, ਉਹਨਾਂ ਦੇ ਜਿਹੜੇ ਸਕੱਤਰਾਂ ਨੂੰ ਚਿੱਠੀ ਆ ਗਈ ਗ੍ਰਹਿ ਮੰਤਰਾਲੇ ਵੱਲੋਂ ਕਿ ਇਸ ਵਾਰ ਜੱਥਾ ਪਾਕਿਸਤਾਨ ਨਹੀਂ ਜਾਏਗਾ ਤੇ ਉਹ ਸਿਕਿਉਰਿਟੀ ਕਾਰਨਾਂ ਕਰਕੇ ਨਹੀਂ ਜਾਏਗਾ, ਇਹ ਵੀ ਕਿਹਾ ਗਿਆ। ਹੁਣ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇੱਕ ਪਾਸੇ ਤਾਂ ਮੈਚ ਹੋ ਰਿਹਾ ਤੇ ਦੂਜੇ ਪਾਸੇ ਇਹ ਖਬਰ ਆ ਗਈ। ਇਸ ਖਬਰ ਦੇ ਆਉਣ ਨਾਲ ਸਿੱਖਾਂ ਦੇ ਵਿੱਚ ਭਾਰੀ ਨਿਰਾਸ਼ਾ ਹੋਣਾ ਸੁਭਾਵਿਕ ਸੀ ਤੇ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਉਹਦੇ ਕਾਰਨ ਅਸਲ ਕਮਾਲ ਇੱਕ ਹੋਰ ਵੀ ਦੇਖੋ, ਇਹ ਚਿੱਠੀ ਜਿਹੜੀ ਹੈ ਇਹ ਆਈ ਹੈ ਸਕੱਤਰ ਨੂੰ, ਸੂਬਿਆਂ ਦੇ ਸਕੱਤਰਾਂ ਨੂੰ ਚਿੱਠੀ ਆਈ ਹੈ ਤੇ ਨਾ ਕਿ SGPC ਨੂੰ। ਔਰ ਕਮਾਲ ਤਾਂ ਹੋਰ ਵੀ ਦੇਖਣ ਵਾਲੀ ਹੈ ਕਿ ਜਿਹੜੀ ਜੱਥਾ ਭੇਜਦੀ ਹੈ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਨਾ ਪੁੱਛਿਆ ਗਿਆ ਨਾ ਉਹਨੂੰ ਦੱਸਿਆ ਗਿਆ। ਇੱਥੋਂ ਪਤਾ ਲੱਗਦਾ ਹੈ ਕਿ ਜਿਹੜਾ ਕੇਂਦਰ ਦੀ ਸਰਕਾਰ ਕਿੰਨਾ ਕੁ ਸਮਝਦੀ ਹੈ, ਕਿੰਨਾ ਕੁ ਰੇਟ ਕਰਦੀ ਹੈ SGPC ਨੂੰ। ਤੇ ਇਹ ਹੁੰਦਾ ਜਦੋਂ ਸੰਸਥਾਵਾਂ ਕਮਜ਼ੋਰ ਹੋ ਜਾਣ ਨਾ, ਫਿਰ ਸਰਕਾਰਾਂ ਨੂੰ ਇਸ ਤਰ੍ਹਾਂ ਦੇ ਮੌਕੇ ਮਿਲਦੇ ਨੇ ਵੀ ਕਰ ਲਓ ਜੋ ਕੁਛ ਕਰਨਾ, ਕਿਉਂਕਿ ਉਹਨਾਂ ਨੂੰ ਪਤਾ ਵੀ ਕੀ ਹੋਊਗਾ। ਵੱਧ ਤੋਂ ਵੱਧ ਹਰਜਿੰਦਰ ਸਿੰਘ ਧਾਮੀ ਨੇ ਇਹੀ ਕਿਹਾ ਜੀ, ਤੁਸੀਂ ਮੁੜ ਵਿਚਾਰ ਕਰੋ, ਇਹ ਤੋਂ ਵੱਧ ਕੁਛ ਨਹੀਂ ਕਰ ਸਕਦੇ। ਹੁਣ ਸਾਡੀਆਂ ਤਿੰਨੇ ਸੰਸਥਾਵਾਂ ਦਾ ਕੋਈ ਉਸ ਤਰ੍ਹਾਂ ਦਾ ਡਰ ਤਾਂ ਰਿਹਾ ਨਹੀਂ ਵੀ ਇਹ ਮੋਰਚੇ ਲਾ ਲੈਣਗੀਆਂ। ਨਾ ਸ਼੍ਰੋਮਣੀ ਅਕਾਲੀ ਦਲ ਜਿਹੜੇ ਆਪਣੇ ਆਪ ਨੂੰ ਪੰਥਕ ਜਮਾਤ ਕਹਿੰਦੀ ਹੈ, ਨਾ ਹੀ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਾ ਹੀ ਅਕਾਲ ਤਖਤ ਦਾ ਜਥੇਦਾਰ ਦਾ ਵੀ ਕੋਈ ਉਸ ਤਰ੍ਹਾਂ, ਕਿਉਂਕਿ ਉਹ ਤਾਂ ਖੁਦ ਹਲੇ ਪ੍ਰਵਾਨਗੀ ਭਾਲਦਾ ਸਾਰੇ ਸੈਕਸ਼ਨ 'ਚ ਤੋਂ, ਉਹਨੂੰ ਸਰਬ ਪ੍ਰਵਾਨ ਤਾਂ ਮੰਨਿਆ ਨਹੀਂ ਗਿਆ। ਔਰ ਇੱਕ ਹੋਰ ਵੀ ਵੱਡੀ ਗੱਲ ਹੈ, ਮੈਂ ਤਾਂ ਕਈ ਵਾਰੀ ਕਿਹਾ ਜਥੇਦਾਰ ਸਾਹਿਬ ਹਰ ਇਸ਼ੂ ਤੇ ਬੋਲਦੇ ਨੇ ਤੇ ਹੁਣ ਇਹ 'ਤੇ ਵੀ ਬੋਲ ਪਏ, ਉਹਦੇ ਨਾਲ ਕੀ ਫਰਕ ਪੈਂਦਾ? ਜਾਣੀ ਜੇ ਤੁਸੀਂ ਕਹਿ ਤਾ ਤਾਂ ਉਹ, ਕਿਉਂਕਿ ਜੇ ਤੁਸੀਂ ਜ਼ਿਆਦਾ ਬੋਲੋਗੇ ਤੁਹਾਡੀ ਉਸ ਤਰ੍ਹਾਂ ਦੀ ਅਹਿਮੀਅਤ ਨਹੀਂ ਰਹਿਣੀ। ਜਿਵੇਂ ਪੋਲੀਟੀਕਲ ਬੰਦਿਆਂ ਦੀ ਹਰ ਰੋਜ਼ ਭਾਸ਼ਣ ਕਰਨ ਕਰਕੇ ਕੋਈ ਪਰਵਾਹ ਨਹੀਂ ਕਰਦਾ ਵੀ ਚਲੋ ਇਹਨਾਂ ਦਾ ਕੰਮ ਹੀ ਬੋਲਣਾ। ਤੇ ਉਵੇਂ ਹੀ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ, ਇਹ ਤਾਂ ਕਦੇ ਮੈਂ ਤਾਂ ਹੈਰਾਨ ਹੋ ਗਿਆ। ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਸਾਡੀ ਬੜੀ ਸਰਵਉੱਚ ਸੰਸਥਾ ਦਾ ਮੁਖੀ ਹੁੰਦਾ, ਜਿਹੜਾ ਜਥੇਦਾਰ ਹੁੰਦਾ। ਤੇ ਲੇਕਿਨ ਜਿਸ ਤਰ੍ਹਾਂ ਦੇ ਬਿਆਨ ਹਰ ਛੋਟੇ ਵੱਡੇ ਇਸ਼ੂ ਤੇ ਦਿੱਤੇ ਜਾ ਰਹੇ ਨੇ, ਉਹ ਤਾਂ ਹੈਰਾਨੀ ਦੀ ਗੱਲ ਹੈ। ਦੂਜੇ ਪਾਸੇ ਮੈਂ ਨਹੀਂ ਦੇਖਿਆ ਕਿਤੇ ਪੋਪ ਦੇ ਕੋਈ ਸਟੇਟਮੈਂਟ। ਹਾਂ, ਜਦੋਂ ਸਟੇਟਮੈਂਟ ਹੁੰਦੀ ਹੈ, ਸਾਰੀ ਦੁਨੀਆ ਤੇ ਉਹਦਾ ਅਸਰ ਹੁੰਦਾ ਤੇ ਸਾਡੇ ਜਥੇਦਾਰ ਦਾ ਕੋਈ ਅਸਰ ਨਹੀਂ ਹੁੰਦਾ। ਅੱਜ ਮੈਂ ਚਰਚਾ ਕਰ ਰਿਹਾ ਸੀ, ਉਹਦੇ 'ਚ ਭਾਰਤੀ ਜਨਤਾ ਪਾਰਟੀ ਦੇ ਇੱਕ ਨੁਮਾਇੰਦੇ ਨੇ ਜਿਹੜਾ ਕਿਹਾ, ਉਹਨੂੰ ਇੱਕ ਲੇਖਕ ਨੇ ਕਿਹਾ, ਸਿੱਖ ਚਿੰਤਕ ਨੇ, ਕਿ ਜੀ ਤੁਸੀਂ ਪਰਵਾਹ ਨਹੀਂ ਕਰਦੇ। ਜਥੇਦਾਰ ਨੇ ਕਿਹਾ, ਕਹਿੰਦੇ ਜਥੇਦਾਰ ਤਾਂ ਹਰ ਰੋਜ਼ ਬੋਲਦਾ, ਜਦੋਂ ਕਹਿੰਦੇ ਸਿੰਘ ਸਾਹਿਬਾਨ ਦਾ ਹੁਕਮ ਆ ਜੂ, ਉਦੋਂ ਅਸੀਂ ਪਰਵਾਹ ਵੀ ਕਰਨੀ ਸ਼ੁਰੂ ਕਰ ਦਾਂਗੇ। ਜਿਹੜੀ ਹੁਣ ਸਰਕਾਰੀ ਸਿੱਖ ਵੀ ਨਹੀਂ ਮੰਨਦੇ ਉਹਨਾਂ ਨੂੰ ਕਿ ਜਥੇਦਾਰ ਕੀ ਕਹਿ ਰਿਹਾ। ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ ਇੰਨੀ ਗੱਲ ਕਹੀ ਹੈ ਕਿ ਜੀ ਤੁਸੀਂ ਮੁੜ ਵਿਚਾਰ ਕਰ ਲਓ। ਤੋ ਹੁਣ ਇਹੋ ਜਿਹਾ ਕੁਛ ਹੀ ਸੁਖਬੀਰ ਸਿੰਘ ਬਾਦਲ, ਇਹ ਇਸ ਤਰ੍ਹਾਂ ਨੇ, ਦੁਨੀਆ ਮੰਨਦੀ ਜ਼ੋਰਾਂ ਨੂੰ, ਇੱਥੇ ਕੰਮ ਨਹੀਂ ਕਮਜ਼ੋਰਾਂ ਨੂੰ। ਤੇ ਹੁਣ ਕਮਜ਼ੋਰੀ ਆ ਗਈ ਨਾ। ਕਦੇ ਇਹਨਾਂ ਨੂੰ ਇਤਿਹਾਸ ਪੜ੍ਹਾਇਆ ਹੁੰਦਾ ਕਿ ਅੰਗਰੇਜ਼ਾਂ ਦੀ ਬੱਸ ਕਰਾਤੀ ਸੀ, ਜਦੋਂ ਨਾਭੇ ਵਾਲੇ ਮਹਾਰਾਜੇ ਨੂੰ ਗੱਦੀਓਂ ਲਾਹਿਆ ਸੀ, ਜਿਸ ਤਰੀਕੇ ਦੀ ਸਟਰਗਲ ਚੱਲੀ, ਜੇ ਫਿਰ ਮੋਰਚਾ ਲੱਗਿਆ ਸੀ ਗੰਗਸਰ ਜੈਤੋ ਦਾ, ਜਿਹਨੂੰ ਜੈਤੋ ਦਾ ਮੋਰਚਾ ਕਹਿੰਦੇ ਆ, ਕਿਸ ਤਰੀਕੇ ਨਾਲ ਜਥੇ ਜਾਂਦੇ ਸੀ 500-500 ਦੇ, ਤੇ ਕਿਵੇਂ ਉਹਨਾਂ ਦੀ ਕੁੱਟਮਾਰ ਹੁੰਦੀ, ਗੋਲੀਆਂ ਚੱਲਦੀਆਂ, ਤੇ ਸਾਰੀ ਦੁਨੀਆ ਨੇ ਦੇਖਿਆ ਸੀ ਕਿ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈ ਬੇਇੱਜ਼ਤੀ ਨਹੀਂ ਸਹਾਰ ਸਕਦਾ, ਕੁਛ ਵੀ ਹੋ ਸਕਦਾ, ਗੋਲੀਆਂ ਕੀ ਨੇ ਇਹਨਾਂ ਦੇ ਸਾਹਮਣੇ। ਤੋ ਇਹ ਸਾਰਾ ਕੁਛ ਬਸ ਹੁਣ ਤਾਂ ਇਹ ਕਦੇ ਕਦੇ ਲੱਗਦਾ ਇਤਿਹਾਸ ਜੇ ਬਣਦਾ ਜਾਂਦਾ ਕਿ ਇਹਨਾਂ ਤੇ ਕੋਈ ਪਰਵਾਹ ਹੀ ਨਹੀਂ ਕਰਦਾ, ਤੁਹਾਡੇ ਸਾਹਮਣੇ ਹੈ। ਤਾਂ ਹੁਣ ਅੱਛਾ, ਇੱਕ ਹੋਰ ਕਮਾਲ ਹੈ, ਦੂਜੇ ਪਾਸੇ ਪਰਵਾਹ ਤਾਂ ਕੀ ਹੈ, ਉਹਨਾਂ ਨੇ ਤਾਂ ਉਹ ਕੰਮ ਸ਼ੁਰੂ ਕਰਤਾ ਕਿ ਸਾਡਾ ਚੱਲਦਾ, ਅਸੀਂ ਧੱਕਾ ਕਰਾਂਗੇ, ਤਾਂ ਕਰ ਰਹੇ ਨੇ ਧੱਕਾ, ਔਰ ਪੂਰਾ ਧੱਕਾ ਹੋ ਰਿਹਾ, ਮਤਲਬ ਕੋਈ ਤਰਕ ਨਹੀਂ। ਜੇ ਦਿਲਜੀਤ ਦੋਸਾਂਝ ਦੀ ਫਿਲਮ ਜਿਹੜੀ ਕਿ ਪਹਿਲਾਂ ਬਣੀ ਹੋਈ ਹੈ, ਉਹ ਜਿਹੜੇ ਇਹ ਜਦੋਂ ਇਹ ਪੰਗਾ ਪਿਆ ਪਾਕਿਸਤਾਨ ਨਾਲ, ਕਹਿੰਦੇ ਨਹੀਂ ਜੀ, ਇਹ ਤਾਂ ਗੱਦਾਰ ਹੈ। ਕਿੱਥੋਂ ਗੱਦਾਰ ਹੋ ਗਏ ਜੀ? ਆਹ ਹੁਣ ਜਿਹੜੇ ਖੇਡਦੇ ਨੇ, ਤੇ ਫਿਰ ਓਵੈਸੀ ਵਾਲੀ ਗੱਲ ਸੱਚੀ ਹੈ ਵੀ ਦੱਸੋ ਤਾਂ ਕਿੰਨਾ ਪੈਸਾ ਕਮਾਇਆ। ਫਿਰ ਤਾਂ ਭਗਵੰਤ ਮਾਨ ਵੀ ਸੱਚ ਬੋਲਦਾ ਕਿ ਇਹ ਤਾਂ ਵੱਡੇ ਸਾਹਿਬ ਦਾ ਮੁੰਡਾ ਹੈ ਜੈ ਸ਼ਾਹ, ਉਹਦੇ ਕਰਕੇ ਸਾਰਾ ਕੁਛ ਹੋ ਰਿਹਾ। ਭਗਵੰਤ ਮਾਨ ਦੀ ਗੱਲ ਜਿਵੇਂ ਮਰਜ਼ੀ ਆਪਾਂ ਇਹਨੂੰ ਲਓ ਕਿ ਇਹ ਮੈਚ ਫਿਕਸਿੰਗ ਹੈ ਜੀ, ਇੱਕ ਦੂਜੇ ਦੇ ਨਾਲ ਇਹ ਗੱਲਾਂ ਕਰਦੇ ਨੇ ਜਿਹੜੀਆਂ ਭਾਰਤੀ ਜਨਤਾ ਪਾਰਟੀ ਨਾਲ, ਤਾਂ ਕਿ ਜਿਹੜੀ ਕਾਂਗਰਸ ਨੂੰ ਨਾ ਸਪੇਸ ਮਿਲੇ, ਹੋ ਸਕਦਾ ਸਾਰੀਆਂ ਗੱਲਾਂ ਹੋ ਸਕਦੀਆਂ ਨੇ, ਲੇਕਿਨ ਜਿਹੜੇ ਮਸਲੇ ਉਠਾਏ ਨੇ ਅੱਜ ਭਗਵੰਤ ਮਾਨ ਨੇ, ਉਹ ਬਿਲਕੁਲ ਠੀਕ ਨੇ। ਪੰਜਾਬੀਆਂ ਨੇ ਆਜ਼ਾਦੀ ਦੇ ਵਿੱਚ ਸਭ ਤੋਂ ਬੜਾ ਯੋਗਦਾਨ ਪਾਇਆ, ਦੋਨੇ ਪੰਜਾਬਾਂ ਨੇ ਭੁਗਤਿਆ, ਦੋਨੇ ਪੰਜਾਬਾਂ ਦੀਆਂ ਅੱਖਾਂ ਲਾਲ ਹੋਈਆਂ, ਦੋਨੇ ਪੰਜਾਬੀ ਰੋਏ। ਮੈਂ ਕੱਲ੍ਹ ਗੱਲ ਵੀ ਸੁਣਾਈ ਸੀ ਤੁਹਾਨੂੰ, ਤੇ ਜਾਗਣ ਵਾਲੇ ਲੁੱਟ ਕੇ ਲੈ ਗਏ ਪੰਜਾਬੀਆਂ ਨੂੰ। ਤੇ ਹੁਣ ਤੁਸੀਂ ਪੰਜਾਬੀਆਂ ਨੂੰ ਹੁਣ ਤਾਂ ਖਹਿੜਾ ਛੱਡੋ, ਸੋ ਪੰਜਾਬ ਹੀ ਭੁਗਤ ਭੋਗੀ ਹੋਏਗਾ। ਤੁਸੀਂ ਪੁਲਵਾਮਾ ਹੁੰਦਾ, ਪੰਜਾਬ ਦਾ ਬਾਰਡਰ ਬੰਦ ਹੋ ਜਾਂਦਾ, ਇੱਥੋਂ ਵਪਾਰ ਬੰਦ ਹੋ ਜਾਂਦਾ। ਗੁਜਰਾਤ ਤੇ ਤਾਂ ਕੋਈ ਅਸਰ ਨਹੀਂ ਹੁੰਦਾ, ਪੰਜਾਬ ਦਾ ਅੰਮ੍ਰਿਤਸਰ ਦਾ ਅਟਾਰੀ ਬਾਰਡਰ ਬੰਦ ਹੋਇਆ, ਕੋਈ ਵਪਾਰ ਨਹੀਂ ਹੋ ਰਿਹਾ, ਨੁਕਸਾਨ ਪੰਜਾਬ ਦਾ, ਕਿਤੋਂ ਕੰਪਨਸੇਟ ਨਹੀਂ ਕਰਨਾ। ਪਹਿਲਗਾਮ ਹੋਇਆ, ਹੁਣ ਤੁਹਾਡੇ ਸਾਹਮਣੇ ਕਿ ਧਾਰਮਿਕ ਯਾਤਰਾ ਬੰਦ, ਨਹੀਂ ਜਾਣਾ ਜੀ, ਕਰਤਾਰਪੁਰ ਸਾਹਿਬ ਵੀ ਨਹੀਂ ਜਾ ਸਕਦੇ, ਨਨਕਾਣਾ ਸਾਹਿਬ ਵੀ ਨਹੀਂ ਜਾ ਸਕਦੇ। ਸਿੱਖ ਤਾਂ ਹਰ ਰੋਜ਼ ਅਰਦਾਸ ਕਰਦੇ ਨੇ। ਇਕੱਲੀ ਆਜ਼ਾਦੀ ਇਹ ਨਹੀਂ ਹੋਈ ਵੀ ਕਿ ਆਜ਼ਾਦੀ 'ਚ ਅਸੀਂ 10 ਲੱਖ ਲੋਕ ਗਏ ਪੰਜਾਬੀਆਂ ਦੇ, ਦੋਨੇ ਪੰਜਾਬਾਂ ਦਾ ਇਹ ਵੱਡਾ ਨੁਕਸਾਨ ਸੀ, ਲੇਕਿਨ ਆਹ ਵੱਡਾ ਨੁਕਸਾਨ ਹੈ ਕਿ ਸਾਡੇ ਜਿਹੜੇ ਧਾਰਮਿਕ ਸਥਾਨ ਉੱਧਰ ਰਹਿ ਗਏ ਤੇ ਹੁਣ ਉਹ ਧਾਰਮਿਕ ਸਥਾਨਾਂ ਦੀ ਯਾਤਰਾ ਵੀ ਬੰਦ ਕਰਤੀ। ਪਾਕਿਸਤਾਨ ਨੇ ਤਾਂ ਨਹੀਂ ਕੀਤੀ, ਪਾਕਿਸਤਾਨ ਵੱਲੋਂ ਤਾਂ ਕੋਈ ਉਹ ਨਹੀਂ ਹੈ। ਸਿਕਿਉਰਿਟੀ ਰੀਜ਼ਨ, ਪਾਕਿਸਤਾਨ ਤਾਂ ਸਿੱਖਾਂ ਨੂੰ ਸਿਕਿਉਰਿਟੀ, ਸਿੱਖ ਜਾਣਾ ਚਾਹੁੰਦਾ, ਉਹਨੂੰ ਤਾਂ ਸਿਕਿਉਰਿਟੀ ਦਾ ਕੋਈ ਫਰਕ ਨਹੀਂ, ਕਿਉਂਕਿ ਸਿੱਖਾਂ ਨੇ ਬਾਹਰੋਂ ਵੀ ਤਾਂ ਆਉਣਾ, ਕੈਨੇਡਾ ਦੇ ਸਿੱਖਾਂ ਨੇ ਆਉਣਾ, ਅਮਰੀਕਾ ਦੇ ਸਿੱਖਾਂ ਨੇ ਆਉਣਾ, ਆਸਟ੍ਰੇਲੀਆ ਦੇ ਸਿੱਖਾਂ ਨੇ ਆਉਣਾ, ਤੇ ਉੱਥੇ ਤਾਂ ਕਾਹਦੇ ਫਰਕ ਹੈ, ਉੱਥੇ ਜਾਣਗੇ। ਪਾਕਿਸਤਾਨ ਤਾਂ ਵੈਸੇ ਵੀ ਰਿਲੀਜੀਅਸ ਟੂਰਿਜ਼ਮ ਨੂੰ ਤਾਂ ਪੈਸਾ ਕਮਾਉਂਦੇ ਨੇ ਉੱਥੇ ਜਦੋਂ ਜਾਂਦੇ ਹਾਂ ਅਸੀਂ, ਤੇ ਉਹ ਯਾਤਰਾ ਰੋਕਣਾ, ਉਹਦਾ ਰੋਸ ਤਾਂ ਸਾਰੇ ਪਾਸੇ ਹੈ। ਮਤਲਬ ਈਵਨ ਜਿਹੜੇ ਸਰਕਾਰੀ ਸਿੱਖ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਸਰਕਾਰ 'ਚ ਬੈਠੇ ਨੇ, ਉਹ ਵੀ ਇਹ ਮਹਿਸੂਸ ਕਰਦੇ ਨੇ ਵੀ ਇਹ ਨਹੀਂ ਹੋਣਾ ਚਾਹੀਦਾ, ਪਰ ਪੁੱਛਦਾ ਕੌਣ ਹੈ ਇਹਨਾਂ ਨੂੰ? ਉਹ ਤਾਂ ਉੱਤੋਂ ਹੁਕਮ ਹੋ ਜਾਂਦਾ, ਮਰਜ਼ੀ ਆ। ਫਿਲਮ ਵਾਲਾ ਜਿਹੜਾ ਦਲਜੀਤ ਹੋ ਸਕਦਾ ਗਦਾਰ ਹੋ ਜੇ, ਲੇਕਿਨ ਜਦੋਂ ਤੁਹਾਡਾ ਦਿਲ ਕਰਦਾ ਤਾਂ ਤੁਸੀਂ, ਭਗਵੰਤ ਮਾਨ ਦੀ ਗੱਲ ਬਿਲਕੁਲ ਠੀਕ ਹੈ। ਇਸ ਗੱਲੋਂ ਮੈਂ ਸਮਝਦਾ ਜੋ ਬਹੁਤ ਤਿੱਖਾ ਬੋਲਿਆ ਔਰ ਸੱਚੀਆਂ ਗੱਲਾਂ ਕੀਤੀਆਂ ਨੇ ਕਿ ਤੁਹਾਡੀ ਹੈ ਜਿਉ ਚਿੜੀ ਮਰ ਜਾਓ ਚਿੜੀ, ਇਹ ਕੀ ਗੱਲ ਹੋ ਗਈ? ਆਪਦੇ ਮੁਤਾਬਕ ਚੱਲੋਗੇ ਤੁਸੀਂ। ਜੇ ਮੈਚ ਆ ਕਰਾਉਣਾ ਹੈ, ਬਹੁਤ ਵਧੀਆ ਗੱਲ ਹੈ, ਤੇ ਦੂਜੇ ਪਾਸੇ ਜਿਹੜਾ ਜੇ ਮੈਚ ਨਹੀਂ ਤਾਂ ਆਪਣਾ ਫਿਲਮਾਂ ਨੇ ਨਹੀਂ ਜੀ, ਇਹਦੇ 'ਚ ਤਾਂ ਇਹ ਹੈ, ਜੇ ਕੋਈ ਫਿਰ ਕਰਦਾ ਉਹ ਗਦਾਰ ਹੈ। ਹੁਣ ਕੋਈ ਨਹੀਂ ਹੱਥ ਨਹੀਂ ਮਿਲਾਏ, ਉਹ ਝੋਲੀ ਚੁੱਕ ਮੀਡੀਆ ਤੋਂ ਜੋ ਕਹੋਗੇ, ਫੀਡ ਕਰੋਗੇ, ਉਹੀ ਰਹਿੰਦਾ, ਉਹਦੇ ਨਾਲ ਤਾਂ ਇਹਦਾ ਕੋਈ ਫਰਕ ਨਹੀਂ ਹੈ। ਦੇਖੋ, ਪੰਜਾਬ ਭੁਗਤ ਭੋਗੀ ਹੈ, ਇਹ ਗੱਲ ਤਾਂ ਨਜ਼ਰ ਆਉਂਦੀ। ਜੇ ਲੜਾਈ ਹੁੰਦੀ ਹੈ ਜਦੋਂ ਵੀ, ਚਾਹੇ ਜਿੰਨੀ ਕੁ ਲੜਾਈ ਹੋਈ ਇਸ ਵਾਰ, ਨੁਕਸਾਨ ਕਿਹਦਾ ਹੋਇਆ ਬਾਰਡਰ ਤੇ? ਪੰਜਾਬੀਆਂ ਦਾ। ਲੋਕ ਕਿਹਦੇ ਮਰਦੇ ਨੇ? ਪੰਜਾਬੀਆਂ ਦੇ। ਤੇ ਉਸ ਤੋਂ ਬਾਅਦ ਮਿਲਦਾ ਕੀ ਹੈ? ਤੇ ਪੰਜਾਬ ਨੂੰ ਤਾਂ ਤੁਸੀਂ ਮਤਲਬ ਇੱਥੇ ਰੱਖਿਆ। ਫਿਰ ਕਦੇ ਕਦੇ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਕਿ ਪੰਜਾਬ ਸਾਨੂੰ ਦਿੰਦਾ ਕੀ ਹੈ, ਇਸ ਕਰਕੇ ਅਸੀਂ ਪੰਜਾਬ ਤੋਂ ਕਰਾਉਣਾ ਕੀ ਹੈ। ਤੇ ਖਾਸ ਤੌਰ ਤੇ ਹੁਣ ਸਿੱਖਾਂ ਦੇ ਮਨਾਂ 'ਚ ਫਿਰ ਇਸ ਤਰ੍ਹਾਂ ਦੀ ਗੱਲ, ਇਹ ਜਿਹੜੀ ਸਿੱਖਾਂ 'ਚ ਇਸ ਤਰ੍ਹਾਂ ਦਾ ਭਾਵ ਦੇਣਾ, ਪ੍ਰਭਾਵ ਦੇਣਾ ਕੋਈ ਵਧੀਆ ਗੱਲ ਨਹੀਂ ਹੈ। ਚਾਹੀਦਾ ਹੁਣ ਕਿੱਥੇ ਨੇ ਮਨਜਿੰਦਰ ਸਿੰਘ ਸਿਰਸਾ ਜਿਹੜੇ ਸਿੱਖਾਂ ਨੂੰ ਉਸ ਪਾਰਟੀ 'ਚ ਲੈ ਕੇ ਜਾਂਦੇ ਨੇ? ਹੁਣ ਕਿੱਥੇ ਨੇ ਹਰਮੀਤ ਸਿੰਘ ਕਾਲਕਾ ਜਾਂ ਜਿਹੜੇ ਦਿੱਲੀ ਵਾਲੇ ਨੇ, ਜਿਹੜੇ ਪ੍ਰੋ ਭਾਰਤੀ ਜਨਤਾ ਪਾਰਟੀ ਨੇ, ਉਹਨਾਂ ਨੂੰ ਪੁੱਛਿਆ ਇਸ ਗੱਲ ਦਾ ਕਿ ਜੱਥਾ ਨਹੀਂ ਲੈ ਕੇ ਜਾਣਾ ਉੱਥੇ? ਉਹਨਾਂ ਨੇ ਕੀ ਕਿਹਾ? ਜਾ ਕੇ ਆ ਕੇ ਬੋਲਣਗੇ ਉਹ ਵੀ ਸਾਡਾ ਉੱਥੇ ਜਾਣਾ ਚਾਹੀਦਾ, ਇਹ ਗੁਰਪੁਰਬ ਨੇ ਸਾਡੇ, ਇਹਨਾਂ ਤੇ ਨਾ ਰੋਕੋ ਤੁਸੀਂ, ਨਾਲੇ ਇਹ ਤਾਂ ਨਵੰਬਰ ਤੱਕ ਹੋਣਾ, ਤੁਹਾਡੀ ਮਰਜ਼ੀ ਹੈ। ਇੱਕ ਪਾਸੇ ਤਾਂ ਕਹਿੰਦੇ ਨੇ ਸੰਧੂਰ ਜਿਹੜਾ ਆਪਰੇਸ਼ਨ ਜਾਰੀ ਹੈ, ਦੂਜੇ ਪਾਸੇ ਕ੍ਰਿਕਟ ਦਾ ਮੈਚ ਹੋ ਰਿਹਾ। ਜਾਣੀ ਜੇ ਜਾਰੀ ਹੈ ਤਾਂ ਫਿਰ ਤੁਸੀਂ ਕਰੀਏ, ਇੱਕ ਪਾਸੇ ਖੂਨ ਤੇ ਪਾਣੀ ਇਕੱਠੇ ਨਹੀਂ ਵਹਿ ਸਕਦੇ, ਤੇ ਹੁਣ ਸਾਰਾ ਕੁਝ ਇਕੱਠਾ ਹੋ ਸਕਦਾ, ਖੂਨ ਤੇ ਖੇਹ ਇਕੱਠਾ ਹੋ ਸਕਦਾ। ਤੇ ਇਹ ਕਿਸ ਕਿਸਮ ਦੇ ਮਤਲਬ ਲੌਜਿਕ ਕੀ ਹੈ, ਤਰਕ ਕੀ ਹੈ ਇਸ ਗੱਲ ਦੇ ਵਿੱਚ? ਇਹ ਸਾਰਾ ਇਸ ਤਰੀਕੇ ਨਾਲ ਲਿਆ ਜਾ ਰਿਹਾ ਸਾਰੀ ਗੱਲ ਨੂੰ। ਸਰਕਾਰ ਨੂੰ ਸਮਝਣ ਦੀ, ਸੋਚਣ ਦੀ ਸੱਚਮੁੱਚ ਬਹੁਤ ਲੋੜ ਹੈ ਇਸ ਮਾਮਲੇ ਦੇ ਵਿੱਚ ਕਿ ਇਹ ਲੋਕਾਂ ਦੀਆਂ ਭਾਵਨਾਵਾਂ ਨੇ, ਉਹਨਾਂ ਨੂੰ ਸਮਝੋ। ਜਿਹੜੀਆਂ ਮੈਂ ਤੁਹਾਨੂੰ ਪਹਿਲੇ ਹੀ ਦੱਸ ਚੁੱਕਿਆ, ਜਿਨ੍ਹਾਂ ਨੇ ਭਾਵਨਾਵਾਂ, ਜਿਹੜੇ ਕਹਿੰਦੇ ਨੇ ਅਸੀਂ ਤਰਜਮਾਨੀ ਕਰਦੇ ਹਾਂ, ਉਹਨਾਂ ਦੀ ਤਾਂ ਗੱਲ ਹੁਣ ਬਣਦੀ ਨਹੀਂ ਹੈ। ਯਾਨੀ ਇਹ ਇੱਕ ਵੱਡਾ ਕਾਰਨ ਹੈ ਕਿ ਉਹਨਾਂ ਨੂੰ ਹੁਣ ਪੁੱਛਿਆ ਨਹੀਂ ਜਾ ਰਿਹਾ। ਮੈਂ ਤੁਹਾਨੂੰ ਦੱਸਿਆ ਵੀ ਆਹ ਤਾਂ ਪਹਿਲੀ ਵਾਰ ਦੇਖਿਆ ਵੀ ਜਿਹੜੀ ਸੰਸਥਾ ਨੇ ਜਥੇ ਭੇਜਣੇ ਨੇ, ਉਹ ਸੰਸਥਾ ਨੂੰ ਨਾ ਪੁੱਛਿਆ ਗਿਆ, ਨਾ ਦੱਸਿਆ ਗਿਆ।
ਤੇ ਉਹ ਸੰਸਥਾ ਵੀ ਅੱਗੇ ਕੋਈ ਇਹ ਪ੍ਰੋਟੈਸਟ ਨਹੀਂ, ਇੱਕ ਜੀ ਮੁੜ ਅਪੀਲ, ਉਹ ਤਾਂ ਕੋਈ ਵੀ ਕਹਿ ਦੂਗਾ ਮੁੜ ਅਪੀਲ ਕਰ ਦਿਓ। ਗੱਲ ਤਾਂ ਇਹ ਹੈ ਵੀ ਉਹਨੇ ਇੱਕ ਦਮ ਚਾਹੀਦਾ ਹੈ ਕਿ ਜੇ ਬਈ ਇਹਨਾਂ ਨਾਲ ਲਿਆ, ਜਿਵੇਂ ਅੰਗਰੇਜ਼ਾਂ ਦੇ ਦਿਖਾਤਾ ਸੀ ਉਹਨਾਂ ਨੇ, ਜਿਹਦਾ ਮੈਂ ਜ਼ਿਕਰ ਕੀਤਾ ਜੈਤੋ ਦੇ ਮੋਰਚੇ 'ਚ ਜਾਂ ਹੋਰ ਜਿਹੜੇ ਮੋਰਚੇ ਲੱਗੇ ਸੀ। ਈਵਨ ਪੰਜਾਬ 'ਚ ਵੀ ਸਰਕਾਰਾਂ ਨੇ ਦੇਖ ਲਿਆ ਸੀ, ਇੰਦਰਾ ਗਾਂਧੀ ਨੇ ਵੀ ਦੇਖ ਲਿਆ ਸੀ, ਐਮਰਜੈਂਸੀ ਦੇ ਮੋਰਚੇ 'ਚ ਵੀ ਦੇਖ ਲਿਆ ਸੀ, ਪਾਣੀਆਂ ਦੇ ਮੋਰਚੇ 'ਤੇ ਵੀ ਦੇਖ ਲਿਆ ਸੀ। ਹੁਣ ਉਸ ਤਰ੍ਹਾਂ ਦਾ ਦਮ ਨਹੀਂ ਹੈ। ਹੁਣ ਸਾਡੀ ਜਿਹੜੀ ਲੀਡਰਸ਼ਿਪ ਉਹ ਤਾਂ ਜਿਹੜੀ ਟਵੀਟ ਕਰਨ ਵਾਲੀ ਲੀਡਰਸ਼ਿਪ ਤੇ ਬਿਆਨਬਾਜ਼ੀ ਦੀ ਲੀਡਰਸ਼ਿਪ ਰਹਿ ਗਈ। ਤੋ ਇਸ ਕਰਕੇ ਸਰਕਾਰਾਂ ਨੂੰ ਵੀ ਪਤਾ ਕੀ ਹੋ ਜਾਊਗਾ। ਲੇਕਿਨ ਜੋ ਕੁਛ ਹੁੰਦਾ, ਜੇ ਵਪਾਰ ਬੰਦ ਹੁੰਦਾ, ਉਹ ਵੀ ਸਾਡਾ ਹੁੰਦਾ, ਉਹ ਵੀ ਨੁਕਸਾਨ ਹੈ ਤੇ ਨੁਕਸਾਨ ਦੀ ਪੂਰਤੀ ਨਹੀਂ। ਤੇ ਪੁਲਵਾਮਾ ਤੋਂ ਬਾਅਦ ਕਿਸੇ ਨੇ ਨਹੀਂ ਕਿਹਾ, ਕੋਈ ਗੱਲ ਹੀ ਨਹੀਂ ਕਰਦਾ। ਤੇ ਹੁਣ ਇਸੇ ਤਰੀਕੇ ਨਾਲ ਇੱਧਰ ਹੋ ਗਿਆ। ਮਤਲਬ ਜੇ ਉਹ ਕਰਤਾਰਪੁਰ ਲਾਂਘੇ 'ਚ ਤੁਸੀਂ ਬੰਦ ਕੀਤਾ, ਉਹਨਾਂ ਨੇ ਤਾਂ ਨਹੀਂ ਕੀਤਾ। ਉੱਥੋਂ ਦੀ ਪਾਕਿਸਤਾਨ ਦੀ ਜਿਹੜੀ ਪਾਕਿਸਤਾਨੀ ਪੰਜਾਬ ਦੀ ਜਿਹੜੀ ਮੁੱਖ ਮੰਤਰੀ ਨੇ, ਉਹਨੇ ਤਾਂ ਸਭ ਤੋਂ ਪਹਿਲਾਂ ਤਰਜੀਹ ਦੇ ਆਧਾਰ 'ਤੇ ਪਾਣੀ ਕੱਢਿਆ ਤੇ ਸਫਾਈ ਕਰਾਈ। ਕਰਤਾਰਪੁਰ ਸਾਹਿਬ ਹੁਣ ਜਿਹੜਾ ਹੈ ਬਿਲਕੁਲ ਸਾਫ਼ ਸੁਥਰਾ ਬਣਾਤਾ ਉਹਨਾਂ ਨੇ ਦੁਬਾਰਾ, ਬੇਸਮੈਂਟ 'ਚ ਪਾਣੀ ਪਾਸੇ ਉਹ ਵੀ ਸਾਫ਼ ਕਰਤਾ, ਲੇਕਿਨ ਸਾਡੇ ਵੱਲੋਂ ਕੋਈ ਆਗਿਆ ਨਹੀਂ ਹੈ। ਸੋ ਸਰਕਾਰ ਨੂੰ ਇਸ ਪਾਸੇ ਸੋਚਣ ਦੀ ਲੋੜ ਹੈ, ਇਸ ਨੂੰ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੋ ਤੇ ਇਹ ਘੱਟੋ ਘੱਟ ਇੱਥੇ, ਕਿਉਂਕਿ ਲੋਕ ਹੁਣ ਕ੍ਰਿਕਟ ਦੇ ਮੈਚ ਨੂੰ ਲੈ ਕੇ ਹੋਰ ਉਹਨਾਂ ਦੇ ਮਨਾਂ 'ਚ ਗੁੱਸਾ ਹੈ ਕਿ ਤੁਹਾਡੀ ਮਰਜ਼ੀ ਹੈ ਫਿਰ ਤਾਂ ਤੁਸੀਂ, ਖਾਸ ਤੌਰ 'ਤੇ ਜਦੋਂ ਦਿਲਜੀਤ ਦੀ ਫਿਲਮ ਦਾ ਜ਼ਿਕਰ ਆਉਂਦਾ ਸਰਦਾਰ ਜੀ 3 ਦਾ, ਜਾਂ ਚੱਲ ਮੇਰੇ ਪੁੱਤਾ ਦਾ ਜ਼ਿਕਰ ਆਉਂਦਾ ਤੇ ਫਿਰ ਉਹ ਕਹਿੰਦੇ ਨੇ ਆਹ ਨਵੀਂ ਗੱਲ ਕਰਤੀ ਕਿ ਉਹ ਜਿਹੜੇ ਪਹਿਲਾਂ ਬਣੀਆਂ ਫਿਲਮਾਂ ਉਹਦੇ 'ਚ ਉਹਨਾਂ ਦਾ ਕੀ ਕਸੂਰ ਹੈ। ਤੇ ਹੁਣ ਕਿਉਂਕਿ ਵੱਡੇ ਪੈਸੇ ਦੀ ਲੋੜ ਸੀ ਤੁਸੀਂ, ਜਾਂ ਲੋਕ ਜੈ ਸ਼ਾਹ ਦੀ ਗੱਲ ਕਰਦੇ ਨੇ, ਉਹਦੇ ਕਾਰਨ ਇਹ ਸਾਰਾ ਕੁਛ ਹੋਇਆ। ਕੋਈ ਤਾਂ ਹੈ ਨਾ ਇਹਦੇ ਪਿੱਛੇ ਰੀਜ਼ਨ ਕਿ ਕੋਈ ਕਿਸੇ ਨੇ ਹੁਣ ਕਿਸੇ ਨੇ ਨਹੀਂ ਕਿਹਾ ਵੀ ਅਸੀਂ ਪਾਕਿਸਤਾਨ ਖੇਡਣਾ ਨਹੀਂ ਖੇਡਣਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਹਾਲਾਂਕਿ ਵੱਡੇ ਪੱਧਰ 'ਤੇ ਵਿਰੋਧ ਹੋਇਆ ਸੀ ਇਹ ਸਾਰੀ ਗੱਲ, ਸਾਰੀਆਂ ਪੋਲੀਟੀਕਲ ਪਾਰਟੀ, ਵਿਰੋਧੀ ਪਾਰਟੀਆਂ ਨੇ ਵਿਰੋਧ ਕੀਤਾ ਕਿ ਤੁਸੀਂ ਕਹਿੰਦੇ ਕੁਛ ਸੀ, ਕਰ ਕੁਛ ਰਹੇ ਹੋ, ਹਾਲੇ ਤਾਂ ਆਪਰੇਸ਼ਨ ਸਿੰਦੂਰ ਚੱਲ ਰਿਹਾ ਤੇ ਤੁਸੀਂ ਆਪ ਹੀ ਆਪ ਖੇਡਣਾ ਸ਼ੁਰੂ ਕਰਤਾ। ਇਹ ਤੁਹਾਡੀ ਮਰਜ਼ੀ ਚੱਲੀ ਨਾ, ਇਹਦਾ ਮਤਲਬ ਧੱਕਾ ਕਰੋਗੇ ਨਾ, ਇਹੀ ਚੱਲ ਰਿਹਾ। ਸੋ ਸਿੱਖਾਂ ਦੀਆਂ ਭਾਵਨਾਵਾਂ ਸਮਝਣ ਦੀ ਹੁਣ ਬਹੁਤ ਲੋੜ ਹੈ। ਇਹ ਗੁਰੂ ਨਾਨਕ ਦੇਵ ਦੀ ਘਰ ਦੀ ਯਾਤਰਾ ਤੁਸੀਂ ਨਾ ਨਾਨਕ ਲੇਵਾ ਲੋਕਾਂ ਨੂੰ ਕਰਨ ਦਿਓ ਤੇ ਨਵੰਬਰ ਤੱਕ ਹਾਲਾਤ ਹੋਰ ਠੀਕ ਹੋ ਜਾਣਗੇ। ਨਾਲੇ ਇਹ ਜਿਹੜੇ ਮੈਂ ਤਾਂ ਬਹੁਤ ਵਾਰ ਇਹ ਗੱਲ ਨੂੰ ਕਿਹਾ, ਕੱਲ੍ਹ ਵੀ ਤੁਹਾਨੂੰ ਗੱਲ ਦੱਸੀ ਸੀ, ਮੈਂ ਤਾਂ ਪਾਕਿਸਤਾਨ 'ਚ ਵੀ ਕਹਿ ਕੇ ਆਇਆ ਸੀ ਕਿ ਜਿਹੜੇ ਖਿਡਾਰੀ ਹੁੰਦੇ ਨੇ, ਜਿਹੜੇ ਕਲਾਕਾਰ ਹੁੰਦੇ ਨੇ, ਜਿਹੜੇ ਸਾਹਿਤਕਾਰ ਹੁੰਦੇ ਨੇ, ਲਿਖਾਰੀ ਹੁੰਦੇ ਨੇ, ਉਹਨਾਂ ਨੂੰ ਇਹ ਸਿਆਸਤ ਤੋਂ ਉੱਪਰ ਰੱਖੋ। ਉਹਨਾਂ ਦਾ ਕੰਮ ਇਹ ਨਹੀਂ ਹੈ, ਸਿਆਸਤ ਕਰਨਾ ਨਹੀਂ ਹੈ, ਇਹ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ। ਇਸੇ ਤਰੀਕੇ ਨਾਲ ਜਿਹੜੀ ਧਾਰਮਿਕ ਯਾਤਰਾਵਾਂ ਨੇ, ਉਹਨਾਂ 'ਤੇ ਵੀ ਤੁਸੀਂ ਥੋੜ੍ਹੀ ਜਿਹੀ ਨਜ਼ਰਸਾਨੀ ਕਰੋ ਤੇ ਸਿੱਖਾਂ ਨੂੰ ਜਿਹੜਾ ਹੈ ਜਾਣ ਦੀ ਆਗਿਆ ਦਿਓ। ਸ਼ਰਧਾਲੂਆਂ ਨੇ, ਕੋਈ ਵੀ ਹੈ, ਚਾਹੇ ਸਿੱਖ ਜਾਂਦਾ ਹੈ, ਨੌਨ ਸਿੱਖ ਵੀ ਬਹੁਤ ਜਾਂਦੇ ਨੇ, ਉਹਨਾਂ ਨੂੰ ਵੀ ਇਹ ਨੇ। ਤੇ ਜੇ ਜਾ ਹੁੰਦਾ ਸਾਰਿਆਂ ਲਈ ਬਰਾਬਰ ਹੁੰਦਾ, ਫਿਰ ਸ਼ਾਇਦ ਇੰਨਾ ਲੋਕਾਂ ਦੇ ਮਨਾਂ 'ਚ ਰੋਸ ਨਾ ਹੁੰਦਾ। ਹੁਣ ਜ਼ਿਆਦਾ ਰੋਸ ਹੈ, ਇਹਦੇ ਬਾਰੇ ਸੋਚਣ ਦੀ ਲੋੜ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।